ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਦੀਵਾਨਾ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ। ਇਹਦੇ ਨੇੜੇ ਮਾਛੀਕੇ ਪਿੰਡ ਹੈ, ਮਾਛੀਕੇ ਮੋਗੇ ਜ਼ਿਲ੍ਹੇ ਦਾ ਪਿੰਡ ਹੈ, ਮਤਲਬ ਇਹ ਹੱਦ ਦੇ ਉੱਤੇ ਆਉਂਦਾ ਪਿੰਡ ਹੈ। ਗਹਿਲ ਪਿੰਡ ਵੀ ਇਹਦੇ ਨੇੜੇ ਹੈ। ਦੀਵਾਨਾ ਪਿੰਡ ਦੇ ਵਿੱਚੋਂ ਪਹਿਲਾਂ ਵੀ ਵੀਡੀਓ ਕਈ ਬਣਾਈਆਂ। ਇੱਥੇ ਕੁਛ ਕੁ ਭਰਾ ਜਿਹੜੇ ਸ਼ੌਂਕ ਰੱਖਦੇ ਆ ਚੰਗੇ ਪਸ਼ੂਆਂ ਦਾ। ਅੱਜ ਜਿਹੜੇ ਵੀਰ ਕੋਲ ਵੀਡੀਓ ਬਣਾ ਰਹੇ ਦੋਸਤੋ, ਇਸ ਬਾਈ ਨੇ ਇੱਕ ਝੋਟੀ ਵਿਕਾਊ ਕੀਤੀ ਹੈ, ਤੁਸੀਂ ਸਾਹਮਣੇ ਦੇਖ ਰਹੇ ਹੋ। ਮੁਰਾ ਨਸਲ ਹੈ, ਸੋਹਣੇ ਢਾਂਚੇ ਦੀ ਹੈ, ਸੋਹਣਾ ਥਣ ਹਵਾਨਾ, ਸਿੰਗੋਂ ਜਿੰਨੀ ਕੁ ਕਮੀ ਦਿਸਦੀ ਹੈ ਉਹ ਤੁਹਾਡੇ ਸਾਹਮਣੇ ਹੈ। ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਇਹ ਝੋਟੀ ਪਸੰਦ ਆ ਜੂ, ਉਹ ਵੀਰ ਆ ਕੇ ਤਸੱਲੀ ਕਰ ਸਕਦਾ ਹੈ। ਨੰਬਰ ਸਕਰੀਨ ਉੱਤੇ ਲਾ ਦੂੰਗਾ, ਉੱਤੇ ਗੱਲ ਕਰ ਲਿਓ। ਇਹ ਤੋਂ ਬਿਨਾਂ ਇੱਕ ਝੋਟੀ ਨਸਲ ਨੀਲੀ ਰਾਵੀ, ਇਹ ਵੀ ਫੋਰ ਸੇਲ ਹੈ, ਪਰ ਹਜੇ ਇੱਕ ਤਾਂ ਹੈ ਕੱਚੀ, ਦੂਜੀ ਗੱਲ ਇਹਦੇ ਕਮੀ ਇਹ ਬਣ ਗਈ ਵੀ ਜਮਾਂਦਰੂ ਇੱਕ ਥਣ ਇਹਨੇ ਕੱਢਿਆ ਹੀ ਨਹੀਂ। ਦੁੱਧ ਲਾਹੁਣਾ ਸ਼ੁਰੂ ਕੀਤਾ ਪਰ ਇੱਕ ਥਣ ਉੱਚਾ ਹੀ ਦਿਸਦਾ। ਵੈਸੇ ਦਿਖਾ ਦਿੰਦੇ ਆ, ਗੱਲ ਕਰ ਲਾਂਗੇ, ਜੇ ਕੋਈ ਵੀਰ ਖਰੀਦਣਾ ਚਾਹਵੇ ਰਿਸਕ ਤੁਹਾਡੇ ਆ, ਤੁਸੀਂ ਪਸੰਦ ਕਰੋਗੇ। ਮੇਨ ਵੀਡੀਓ ਜਿਹੜੀ ਮੈਂ ਬਣਾਉਣੀ ਸੀ ਉਹ ਸਾਹਮਣੇ ਝੋਟੀ ਖੜੀ ਹੈ, ਬਹੁਤ ਸੋਹਣੀ ਝੋਟੀ ਤੁਹਾਨੂੰ ਦਿਖਾਊਂਗਾ ਤੇ ਵੀਡੀਓ 'ਚ ਹੀ ਰੇਟ ਹੋਊਗਾ। ਆਓ ਡਿਟੇਲ ਪੁੱਛੀਏ। ਬਲਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ?
ਠੀਕ ਹੈ ਬਲਦੀਪ ਬਾਈ। ਅੱਛਾ ਬਲਦੀਪ ਬਾਈ, ਜਿਹੜੇ ਘਰੇ ਆਪਾਂ ਵੀਡੀਓ ਬਣਾ ਰਹੇ ਹਾਂ, ਇਹ ਬਾਈ ਜੀ ਹੋਰਾਂ ਦਾ ਕੀ ਨਾਮ ਹੈ?
ਇਹ ਮੇਰਾ ਸੰਦੀਪ ਸਿੰਘ ਆ, ਮੇਰਾ ਭਰਾ ਛੋਟਾ, ਚਾਚੇ ਦਾ ਮੁੰਡਾ।
ਅੱਛਾ, ਚਾਚੇ ਦਾ ਮੁੰਡਾ।
ਹਾਂਜੀ।
ਅੱਛਾ, ਅੱਜ ਇੱਕ ਇਹ ਨੀਲੀ ਰਾਵੀ ਝੋਟੀ ਇਹਨਾਂ ਨੇ ਦਿਖਾਉਣੀ ਹੈ, ਵੇਚਣੀ ਹੈ ਇਹ ਵੀ, ਹੈ ਨਾ?
ਹਾਂ ਬਾਈ, ਇਹ ਕੱਚੀ ਹੈ ਜੇ 20-25 ਦਿਨਾਂ ਦੀ।
ਠੀਕ ਹੈ।
ਇਹਦੀ ਮਾਂ ਆਪਾਂ ਥੋੜੇ ਦਿਨ ਹੋ ਗਏ ਤੁਹਾਡੇ ਚੈਨਲ ਤੇ ਵੇਚੀ ਆ।
ਜਿਹੜੀ ਆਪਾਂ ਫਿਰ ਉਹਦੇ ਨਾਲ ਕਿਹਾ ਸੀ ਵੀ ਤੂਤ ਪਿੰਡ ਤੋਂ ਇੱਕ ਝੋਟੀ ਆਈ ਸੀ, ਉਹਦੇ ਨਾਲ ਹੀ ਆਈ ਸੀ, ਇਹ ਕੱਟੀ ਆਈ ਸੀ ਨਾਲ।
ਹਾਂਜੀ ਹਾਂਜੀ ਹਾਂਜੀ, ਇਹ ਨਾਲ ਹੀ। ਹਾਂਜੀ ਹਾਂਜੀ ਹਾਂਜੀ।
ਅੱਛਾ ਬਾਈ, ਇੱਕ ਥਣ ਫਿਰ ਐਤਕੀ ਇਹਨੇ ਕੱਢੇ?
ਇਹ ਜਮਾਂਦਰੂ ਕੱਢੇ ਨਹੀਂ ਨੇ।
ਠੀਕ ਹੈ।
ਹਾਂਜੀ ਹਾਂਜੀ।
ਤਿੰਨਾਂ ਦਾ ਰੁੱਖ ਤਾਂ ਠੀਕ ਲੱਗਦਾ।
ਤਿੰਨਾਂ ਪੂਰੇ ਵਜੇ ਤਿੰਨੇ ਜੀ।
ਠੀਕ ਹੈ, ਉਹ ਵੇਖਿਆ ਥਣਾਂ ਚੋਂ ਜੇਪਾ ਚੂਪਾ ਕੱਢ ਕੇ?
ਹਾਂਜੀ ਹਾਂਜੀ, ਤਿੰਨੇ ਵਧੀਆ ਹਾਂ ਹਾਂ, ਤਿੰਨੇ ਵਧੀਆ ਚੱਲਦੇ ਜੀ ਇਹ।
ਠੀਕ ਹੈ, ਇਹਦਾ ਫਿਰ ਰੇਟ ਕੀ ਰੱਖਦੇ?
ਡਾਇਮੰਡ ਤੋਂ ਗੱਭਣ ਵੀ ਇਹ।
ਅੱਛਾ, ਡਾਇਮੰਡ ਬੁੱਲ ਦਾ ਸੀਮਨ।
ਇਹਦਾ ਰੇਟ ਤਾਂ ਕਰ ਲਾਂਗੇ ਫੋਨ ਤੇ ਜੀ।
ਠੀਕ ਹੈ। ਸੋ ਦੋਸਤੋ, ਵੈਸੇ ਤੁਹਾਨੂੰ ਦਿਖਾ ਦਿਆਂ ਵੀ ਇਹ ਝੋਟੀ ਤੂਤ ਪਿੰਡ ਤੋਂ ਬਾਈ ਨੇ ਉਹ ਮੱਝ ਖਰੀਦੀ ਸੀ, ਉਹ ਵੀਡੀਓ ਵੀ ਤੁਸੀਂ ਹਜੇ ਪੂਰੀ ਵਾਇਰਲ ਹੋ ਰਹੀ ਵੀਡੀਓ ਹੈ, ਬਾਈ ਬਲਦੀਪ ਦੇ ਘਰੋਂ ਵੀਡੀਓ ਪਾਈ ਸੀ। ਤੀਜਾ ਸੂਆ ਝੋਟੀ ਨੇ ਫੇਰ ਮਗਰ ਇੱਕ ਕੱਟੀ ਦੇਤੀ ਸੀਗੀ, ਮਤਲਬ ਉਹਦੇ ਨਾਲ ਇਹ ਤੂਤ ਪਿੰਡ ਚੋਂ ਨਾਲ ਹੀ ਲਿਆਂਦੀ ਸੀ ਕੱਟੀ, ਇਹ ਬਾਈ ਦੇ ਰੱਖ ਲਈ ਸੀਗੀ ਤੇ ਮੱਝ ਵੀਰ ਨੇ ਬਲਦੀਪ ਨੇ ਰੱਖੀ ਸੀ। ਸੋ ਹਜੇ 15-20 ਦਿਨ ਲੈਂਦੀ ਹੈ, ਹਵਾਨਾ ਬਣਾਉਣਾ ਸ਼ੁਰੂ ਕੀਤਾ, ਪਰ ਜਿਹੜੀ ਨੁਕਸ ਹੈ ਜਿਹੜਾ ਜਮਾਂਦਰੂ ਉਰਲੇ ਪਾਸੇ ਤੁਸੀਂ ਦੇਖੋਗੇ ਥਣ ਇਹ ਥੱਲੇ ਨੂੰ ਕੱਢਿਆ ਹੀ ਨਹੀਂ ਇਹਨੇ, ਉੱਥੇ ਹੀ ਖੜਾ ਤੇ ਇਹ ਵੀ ਲੱਗਦਾ ਵੀ ਇਹ ਚੱਲਦਾ ਵੀ ਨਹੀਂ ਹੁਣ, ਇਹ ਜਮਾਂਦਰੂ ਤਿਲ ਰਹੂਗੀ ਕੱਟੀ। ਸੋ ਜੇ ਕੋਈ ਵੀਰ ਖਰੀਦਣਾ ਚਾਹਵੇ ਤਾਂ ਸੰਪਰਕ ਕਰ ਲਿਓ ਜੇ, ਇਹਦੀ ਬਹੁਤੀ ਡਿਟੇਲ ਨਹੀਂ ਆਪਾਂ ਲੈਂਦੇ। ਆਓ ਗੱਲ ਕਰੀਏ ਇਸ ਝੋਟੀ ਬਾਰੇ ਜਿਹੜੀ ਤੁਹਾਨੂੰ ਦਿਖਾਉਣੀ ਹੈ ਦੋਸਤੋ। ਮੁਰਾ ਨਸਲ ਤੇ ਬੜਾ ਸੋਹਣਾ ਥਣ ਹਵਾਨਾ। ਬਲਦੀਪ ਭਾਈ, ਕਿੰਨਵਾਂ ਸੂਆ ਇਹਦਾ?
ਇਹ ਪਲੂਨ ਨੇ ਸੂਣਾ ਜੀ ਪਹਿਲਾਂ ਸੂਆ।
ਦੰਦੋਂ ਕਿਵੇਂ ਹੋਊਗੀ ਅੰਦਾਜ਼ਾ?
ਇਹ ਚਾਰ ਦੰਦ ਹੋ ਚੱਲੀ ਜੀ।
ਚਾਰ ਦੰਦ ਹੈ।
ਹਾਂਜੀ।
ਕਿੰਨੇ ਦਿਨ ਲੈ ਜੂਗੀ?
ਇਹਦੇ ਕੱਲ੍ਹ ਨੂੰ ਦਿਨ ਪੂਰੇ ਜੀ, ਇਹ ਤਾਂ ਜਾਣੀ ਕਿ ਲੈ ਜਾਊ 10 ਦਿਨ ਦੀ ਆਰਾਮ ਨਾਲ।
ਠੀਕ ਹੈ, ਠੀਕ ਹੈ। ਅੱਛਾ ਬਾਈ, ਇਹਦੀ ਡਿਮਾਂਡ ਕੀ ਰਹਿਣੀ ਹੈ?
ਡਿਮਾਂਡ ਜੀ 1.25 ਲੱਖ ਰੁਪਏ ਜੀ।
ਅੱਛਾ, ਇਹਦੇ ਸੀਮਨ ਕਿਹੜੇ ਬੁੱਲ ਦਾ ਲੱਗਾ?
ਇਹ ਜੀ ਸੀਮਨ ਤਾਂ ਹੁਣ ਤੁਸੀਂ ਦੱਸੋਗੇ ਸੱਚ ਨਹੀਂ ਮੰਨਣਾ ਜੀ, ਸੰਗਰਾਮ ਦਾ ਲੱਗਿਆ ਜਿਹੜਾ ਸਰਸਵਤੀ ਦਾ ਲੱਗਿਆ ਜੀ।
ਹਾਂ,
ਜਿਹੜਾ ਸਰਸਵਤੀ ਨੇ ਕੱਟੀ ਨਹੀਂ ਦਿੱਤੀ, ਤਿੰਨ ਮੱਝਾਂ ਆਪਣੀਆਂ ਗੱਭਣਾਂ ਹੀ ਉਹ ਤੋਂ।
ਠੀਕ ਹੈ। ਹਾਂ।
ਇਹ ਵੀ ਇੱਕ ਟੀਕ ਨੇ, ਉਹ ਇੱਕ ਟੀਕ ਨੇ ਰਹਿ ਗਈ ਸੀ ਜੀ।
ਅੱਛਾ, ਠੀਕ ਹੈ, ਠੀਕ ਹੈ।
ਸੰਗਰਾਮ ਤੋਂ ਹੀ ਗੱਭਣ ਜੀ।
ਇਹ ਸੰਗਰਾਮ ਬੁੱਲ ਕਿੱਥੋਂ ਦਾ ਕੁਛ ਹੈ ਧਿਆਨ?
ਇਹ ਬਰਨਾਲਾ ਪੈ ਜਾਂਦਾ ਜੀ ਆਪਣੇ ਇਹਦੇ ਅੰਬਾਲੇ ਕੋਲੇ ਜੀ।
ਠੀਕ ਹੈ।
ਐਮਨਾਤੀ ਦਾ ਬੱਚਾ ਹੈਗਾ।
ਅੱਛਾ
ਸਰਸਵਤੀ ਵੀ ਉਸੇ ਤੋਂ ਗੱਭਣੀ, ਕੱਟੀ ਦਿੱਤੀ ਸਰਸਵਤੀ ਨੇ, ਇਹੀ ਉਹਦੇ ਲੱਗੇ ਜੀ।
ਅੱਛਾ ਅੱਛਾ ਅੱਛਾ, ਪਵਿੱਤਰ ਬਾਈ ਤੋਂ ਸੀਮਨ ਲਿਆਂਦਾ।
ਆਪਾਂ ਪਵਿੱਤਰ ਤੋਂ ਲਿਆਈ ਸੀ 20 ਸੀਮਨ ਜੀ ਸਰਸਵਤੀ, ਪਵਿੱਤਰ ਤੋਂ ਬਾਈ ਤੋਂ। ਹਾਂਜੀ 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 ਹਾਂਜੀ।
ਠੀਕ ਹੈ। ਅੱਛਾ ਬਾਈ, ਡਿਮਾਂਡ ਵੀ ਦੱਸਤੀ ਤੇ ਖੋਲੇ ਨੂੰ ਤੋਰ ਕੇ ਦਿਖਾ ਦਈਏ ਦੋਸਤੋ। 1.25 ਲੱਖ ਰੁਪਇਆ, 1,25,000 ਡਿਮਾਂਡ ਹੈ। 1.25 ਲੱਖ ਹੁਣ ਨੂੰ 1.25 ਮੈਂ ਕਹਿਤਾ ਤੇ ਕੱਲ ਇੱਕ ਵੀਡੀਓ ਥੱਲੇ ਕਮੈਂਟ ਆਇਆ ਸੀ ਵੀ ਬਾਈ 2 ਲੱਖ ਕਹਿੰਦਾ ਤੇ ਤੂੰ 2.25 ਕਹਿਤਾ। ਹਾਲਾਂਕਿ ਉਹ ਬਾਈ ਨੇ 2.25 ਲੱਖ ਡਿਮਾਂਡ ਕੀਤੀ ਸੀ ਤੇ ਮੈਂ 2.25 ਬੋਲਤਾ। ਸੋ
ਗੰਢ ਕਿਵੇਂ ਪਾਈ ਆ ਓਏ?
ਦੋਸਤੋ ਝੋਟੀ ਬਾਈ ਖੋਲਦਾ ਤੇ ਤੁਹਾਨੂੰ ਇਹਦਾ ਹਵਾਨਾ ਦਿਖਾ ਦਿਆਂ। ਵੈਸੇ ਬਲਦੀਪ ਬਾਈ ਦਾ ਘਰ ਇੱਥੇ ਨੇੜੇ ਹੀ ਹੈ, ਇਸ ਕਰਕੇ ਬਾਈ ਦਿਖਾ ਦੂਗਾ। ਤੇ ਇਦਾਂ ਦਾ ਰੁੱਖ ਦੋਸਤੋ ਝੋਟੀ ਦਾ, ਬਹੁਤ ਸੋਹਣੀ ਝੋਟੀ ਬਾਡੀ ਬਣਤਰ ਦੀ ਤੇ ਖਾਸ ਦੁੱਧ ਵਾਲਾ ਪਸ਼ੂ ਹੁੰਦਾ ਥਣ ਹਵਾਨੇ ਦਾ, ਉਹ ਵੀ ਤੁਸੀਂ ਇਹਦਾ ਥਣ ਹਵਾਨਾ ਦੇਖ ਸਕਦੇ ਹੋ।
ਹਰ
ਸਿੰਗ ਥੋੜਾ ਜਿਹਾ ਖੁੱਲਾ ਹੋ ਕੇ ਮੁੜਿਆ ਹੋਇਆ, ਉਹ ਦਿਸਦਾ ਹੀ ਹੈ, ਕਲੀਅਰ ਦਿਸਦਾ ਵੀਡੀਓ 'ਚ, ਬਾਕੀ ਆ ਕੇ ਪਾਸ ਕਰ ਲਿਓ।
ਹਰ
ਸੋ ਇਹ ਝੋਟੀ ਦੋਸਤੋ ਪਹਿਲਾ ਸੂਆ ਸੂੰਦੀ ਹੈ। ਥਣ ਜਿੰਨੀ ਕੁ ਬਿੱਥੀ ਪਿਛਲੇ ਥਣਾਂ 'ਚ ਹੈ, ਉਨੀ ਅਗਲੇ ਪਿਛਲੇ ਥਣ 'ਚ ਬਿੱਥੀ ਹੈ। ਤੁਹਾਨੂੰ ਸਾਈਡ ਤੋਂ ਫੇਰ ਦਿਖਾਊਂਗਾ ਇੱਕ ਵਾਰ, ਇਵੇਂ ਇਹਦਾ ਹਵਾਨਾ ਦੇਖੋ ਤੁਸੀਂ।
ਬਸ ਬਸ।
ਸੋ ਇਹ ਰੁੱਖ ਹੈ ਦੋਸਤੋ ਹਵਾਨੇ ਦਾ। ਵੈਸੇ ਸ਼ਰੀਫ ਹੀ ਹੈ ਝੋਟੀ, ਉਹ ਤੁਸੀਂ ਦੇਖ ਹੀ ਸਕਦੇ ਹੋ। ਛੱਡ ਦੇ ਬਈ। ਸੋ ਦੋਸਤੋ ਸੋਹਣੀ ਤਿਆਰ ਹੁੰਦੀ ਆਉਂਦੀ ਝੋਟੀ ਵਿਕਾਊ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾ ਰਿਹਾ। ਸਿੰਗ ਦੁਬਾਰਾ ਫੇਰ ਕਨਫਰਮ ਕਰਦੇ ਆ, ਇਹ ਰੁੱਖ ਹੈ ਇਹਦੇ ਸਿੰਗਾਂ ਦਾ। ਬਾਕੀ ਢਾਂਚਾ ਬਹੁਤ ਸੋਹਣਾ, ਕੱਦ ਕਾਠ ਪੂਰਾ ਦੋਸਤੋ, ਥਣਾਂ 'ਚ ਬਿੱਥੀ ਵੀ ਸੋਹਣੀ ਹੈ ਝੋਟੀ ਦੇ, ਅਗਾੜੀ ਚੰਗੀ ਹੈ।
ਕੱਦ ਤਾਂ ਵੀ ਬਹੁਤ ਆ, ਕੱਦ ਤਾਂ ਬਹੁਤ ਜ਼ਿਆਦਾ ਆ।
ਸਹੀ ਹੈ ਬਾਈ। ਸੋ ਹਾਈਟ ਪੂਰੀ ਫੁੱਲ ਹੈ, ਲੰਬਾਈ ਫੁੱਲ ਹੈ। ਕੁਲਦੀਪ ਉਧਰ ਨੂੰ ਹੱਕ ਦੇ ਫੇਰ, ਇਧਰ ਨੂੰ ਕੱਢ ਦੇ, ਬਾਹਰ ਨੂੰ ਕੱਢ ਦੇ।
ਇੱਧਰ ਨੂੰ ਕਰ ਬਾਹਰ ਨੂੰ, ਚੱਲ ਪੁੱਤ ਬਾਹਰ ਨੂੰ, ਚੱਲ ਬਾਹਰ।
ਸੋ ਧੁੱਪ 'ਚ ਜਾਣਾ ਨਹੀਂ ਚਾਹੁੰਦਾ ਹੁੰਦਾ ਪਸ਼ੂ, ਪਰ ਫਿਰ ਵੀ ਤੋਰਦੇ ਆ। ਹੁਣ ਇੱਧਰ ਨੂੰ ਵੀ ਦੇਖ ਲਓ ਦੋਸਤੋ ਝੋਟੀ ਨੂੰ ਤੁਸੀਂ, ਚੰਗਾ ਰੁੱਖ ਹੈ ਹਵਾਨੇ ਦਾ। ਸੋ ਦੋਸਤੋ ਦੇਖੋ ਤੁਸੀਂ ਝੋਟੀ ਬਹੁਤ ਸੀਲ ਜੇ ਸੁਭਾਅ ਦੀ ਹੈ। ਥੋੜਾ ਜਿਹਾ ਇਹ ਆ ਵੀ ਸੰਗਲ ਸਾਥੋਂ ਗੰਢ ਨਹੀਂ ਖੁੱਲੀ ਤੇ ਉਹਦੇ ਕਰਕੇ ਗਲਮੇ ਤੋਂ ਹੀ ਛੱਡ ਲਈ ਇਹ, ਵੀ ਤੁਹਾਨੂੰ ਦਿਖਾ ਸਕੀਏ ਵਧੀਆ ਤਰੀਕੇ ਨਾਲ। ਬਹੁਤ ਸੋਹਣੀ ਅਗਾੜੀ ਦੱਸੋ ਵੀ ਤੁਸੀਂ ਇੱਥੋਂ ਨੋਟ ਕਰਿਓ, ਇਹਦੀ ਅਗਾੜੀ ਵੀ ਚੰਗੀ ਹੈ, ਅਗਲੇ ਥਣਾਂ 'ਚ ਬਿੱਥੀ ਵੀ ਸੋਹਣੀ ਹੈ ਤੇ ਹਵਾਨਾ ਵੀ ਚੰਗਾ। ਸੋ ਇਹ ਪਹਿਲਣ ਝੋਟੀ ਚੰਗੇ ਢਾਂਚੇ ਦੀ ਤੁਹਾਨੂੰ ਦਿਖਾ ਰਹੇ ਹਾਂ, ਜਿਹਨੂੰ ਜਚੇ ਉਹ ਵੀਰ ਕਾਲ ਕਰ ਲਿਓ ਜੇ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਬਾਈ ਦਾ, ਇਸ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਮੈਂ ਤੁਹਾਨੂੰ ਥਣਾਂ 'ਚ ਬਿੱਥੀ ਇਸ ਸਾਈਡ ਤੋਂ ਦਿਖਾਉਣੀ ਸੀ, ਉਹ ਹੁਣ ਤੁਹਾਨੂੰ ਕਲੀਅਰ ਦਿਸ ਗਈ ਹੈ। ਸੋ ਬਿਲਕੁਲ ਇੱਕੋ ਜਿਹੇ ਥਣ, ਸੋਹਣੀ ਬਿੱਥੀ ਤੇ ਹੈ ਦੋਸਤੋ। ਇੱਥੋਂ ਹੁਣ ਬਿੱਥੀ ਥਣਾਂ 'ਚ ਦੇਖ ਲਓ। ਵੈਸੇ ਇਹ ਝੋਟੀ ਹੁਣ ਅਸੀਂ ਇਹਦੇ ਸੰਗਲ ਪਾ ਲਿਆ ਤੇ ਕੋਸ਼ਿਸ਼ ਕਰਦੇ ਹਾਂ, ਟਰਾਈ ਕਰਦੇ ਹਾਂ ਵੀ ਇਹਨੂੰ ਤੋਰ ਕੇ ਵੀ ਦਿਖਾਈਏ ਚੰਗੀ ਤਰ੍ਹਾਂ। ਵੈਸੇ ਤੁਰ ਕੇ ਇਹਨੇ ਦਿਖਾ ਹੀ ਲਿਆ, ਥਣ ਹਵਾਨਾ ਮੇਨ ਕਲੀਅਰ ਕਰਨਾ ਹੁੰਦਾ ਆਪਾਂ, ਉਹ ਕਰਤਾ। ਸੋ ਬਾਕੀ ਦੋਸਤੋ ਸੌਦਾ ਕਰਨ ਲੱਗਿਆ ਹਰੇਕ ਪੱਖ ਤੋਂ ਤੁਸੀਂ ਜਾਂਚਣੀ ਪਰਖਣੀ ਹੈ ਤੇ ਸਿੱਧੀ ਡੀਲ ਤੁਹਾਡੀ ਮਾਲਕ ਨਾਲ ਹੋਣੀ ਹੈ। ਆਪਾਂ ਸਿਰਫ ਵੀਡੀਓ ਬਣਾਉਣ ਵਾਲਿਆਂ ਚੋਂ ਤੇ ਵੀਡੀਓ ਤੁਹਾਨੂੰ ਦਿਖਾਤੀ ਹੈ। ਧੰਨਵਾਦ।